ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। ਦੀਪ ਅੰਮੂ ਵਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਅੱਜ ਬਣਾਵਾਂਗੇ ਜੀ ਆਪਾਂ ਸੈਂਡਵਿਚ। ਸੈਂਡਵਿਚ ਬਣਾਵਾਂਗੇ ਜੀ। ਆਪਣੇ ਪਾ ਪਏ ਸੀ ਜੀ ਬਚੇ ਹੋਏ ਆਲੂ, ਆਪਾਂ ਸਵੇਰੇ ਬਣਾਏ ਸੀ ਜੀ ਪਰੌਠੇ ਤੇ ਆਪਣੇ ਪਾ ਬਚੇ ਪਏ ਸੀ ਜੀ ਆਲੂ। ਤੇ ਆਪਾਂ ਬਣਾਉਣੀ ਸੀ ਹੁਣ ਚਾਹ। ਚਾਹ ਨਾਲ ਕਰ ਰਿਹਾ ਸੀ ਕੁਛ ਮਨ ਖਾਣੇ ਨੂੰ, ਤੇ ਬੱਚੇ ਵੀ ਮੰਗ ਰਹੇ ਸੀ ਜੀ, ਪੁੱਛ ਰਹੇ ਸੀ ਵੀ ਮੰਮਾ ਪਰੌਠਾ ਤਾਂ ਨਹੀਂ ਪਿਆ ਆਲੂ ਵਾਲਾ? ਮੈਂ ਕਿਹਾ ਨਹੀਂ। ਤੇ ਮੈਂ ਕਿਹਾ ਚਲੋ ਜੀ, ਸੌਖੇ ਜਿਹੇ ਤਰੀਕੇ ਨਾਲ ਆਪਾਂ ਹੁਣ ਪਰੌਠੇ ਤਾਂ ਕਾਹਨੂੰ ਬਣਾਉਣੇ ਆ, ਤੇ ਆਪਾਂ ਬਣਾ ਲੈਂਦੇ ਆ ਜੀ ਸੈਂਡਵਿਚ। ਤੇ ਆਪਣੇ ਪਾ ਪਏ ਸੀ ਬ੍ਰੈਡ, ਤੇ ਆਪਣੇ ਬ੍ਰੈਡ ਪਏ ਸੀ ਜੀ। ਤੇ ਹੁਣ ਆਪਾਂ ਆਲੂਆਂ ਨੂੰ ਨਾ ਬ੍ਰੈਡਾਂ ਦੇ ਉੱਪਰ ਲਾ ਕੇ ਪਹਿਲਾਂ ਆਪਾਂ ਗੈਸ ਚਲਾ ਦਿੰਦੇ ਹਾਂ ਜੀ, ਗਰਮ ਕਰ ਲੈਂਦੇ ਹਾਂ ਤਵਾ, ਤੇ ਆਲੂਆਂ ਨੂੰ ਲਾ ਦਿੰਦੇ ਹਾਂ ਜੀ ਬ੍ਰੈਡਾਂ 'ਤੇ। ਠੀਕ ਹੈ ਜੀ, ਚੰਗੀ ਤਰ੍ਹਾਂ ਨਾ ਲਾ ਕੇ ਤੇ ਉੱਪਰ ਆਪਾਂ ਪਾ ਦਾਂਗੇ ਮਲਾਈ ਜੀ। ਹਰਦੀਪ ਨੂੰ ਨਾ ਕਰਾਰੀਆਂ ਚੀਜ਼ਾਂ ਦਾ ਬਹੁਤ ਸ਼ੌਂਕ ਆ ਜੀ ਖਾਣੇ ਦਾ, ਤੇ ਕਦ ਕਾ ਲੱਗਿਆ ਵੀ ਮੰਮੀ ਜੇ ਚਾਹ ਬਣਾਉਂਗੇ ਕੁਛ ਖਾਣੇ ਨੂੰ ਬਣਾ ਲਿਓ, ਤੇ ਮੈਨੂੰ ਸੌਖਾ ਤਰੀਕਾ ਇਹੀ ਲੱਗਿਆ ਜੀ। ਤੇ ਮੈਂ ਕਿਹਾ ਚਲੋ ਆਪਾਂ ਵੀਡੀਓ ਵੀ ਸ਼ੇਅਰ ਕਰ ਲੈਂਦੇ ਹਾਂ ਜੀ ਤੁਹਾਡੇ ਨਾਲ। ਠੀਕ ਹੈ ਜੀ, ਤੇ ਇਹਦੇ ਉੱਪਰ ਲਾ ਦਾਂਗੇ ਜੀ ਆਪਾਂ ਮਲਾਈ, ਥੋੜ੍ਹੀ ਥੋੜ੍ਹੀ ਆਪਾਂ ਮਲਾਈ ਲਾ ਦਾਂਗੇ ਜੀ। ਤੇ ਇੱਕ ਬ੍ਰੈਡ 'ਤੇ ਪਾਵਾਂਗੇ ਜੀ ਆਪਾਂ ਸੌਸ। ਇਹਨੂੰ ਇਸ ਤਰ੍ਹਾਂ। ਠੀਕ ਹੈ ਜੀ, ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਤਵੇ 'ਤੇ ਘੀ, ਤੇ ਨਾਲ ਹੀ ਰੱਖ ਲਾਂਗੇ ਜੀ ਆਪਾਂ ਚਾਹ। ਆਪਣੇ ਸੈਂਡਵਿਚ ਬਣ ਕੇ ਹੋ ਜਾਣਗੇ ਜੀ ਤਿਆਰ। ਤੇ ਬਹੁਤ ਹੀ ਸੌਖਾ ਜਿਹਾ ਤਰੀਕਾ ਜੀ। ਤੇ ਹੁਣ ਸਪੈਸ਼ਲ ਪਰੌਠੇ ਤਾਂ ਬਣਾ ਨਹੀਂ ਸਕਦੀ, ਮੈਂ ਚਲੋ ਬ੍ਰੈਡ ਪਏ ਆ ਜੀ। ਤੇ ਜੇ ਕਈ ਵਾਰੀ ਆਪਣੇ ਘਰੇ ਬ੍ਰੈਡ ਪਏ ਹੁੰਦੇ ਆ ਜੀ, ਤੇ ਆਪਣੇ ਆਲੂ ਵਾਲਾ ਮਟੀਰੀਅਲ ਬਚਿਆ ਪਿਆ ਹੁੰਦਾ ਜੀ, ਤੇ ਆਪਾਂ ਇਹ ਤਰੀਕੇ ਨਾਲ ਹੈ ਨਾ ਸੈਂਡਵਿਚ ਬਣਾ ਸਕਦੇ ਹਾਂ ਜੀ। ਤੇ ਬਹੁਤ ਵਧੀਆ ਤਰੀਕਾ ਜੀ, ਤੇ ਚਾਹ ਨਾਲ ਤਾਂ ਵੈਸੇ ਵੀ ਬਹੁਤ ਟੇਸਟ ਲੱਗਣਗੇ ਜੀ, ਟੇਸਟੀ। ਆਪਾਂ ਇੱਕ ਹੋਰ ਤਿਆਰ ਕਰ ਲੈਂਦੇ ਹਾਂ ਜੀ। ਇੱਕ ਤੇ ਆਪਾਂ ਮਲਾਈ ਲਾਵਾਂਗੇ, ਇੱਕ ਤੇ ਲਾਵਾਂਗੇ ਆਪਾਂ ਸੌਸ ਜੀ, ਟਮਾਟੋ ਸੌਸ।
ਇੱਕ ਤੇ ਆਪਾਂ ਮਲਾਈ ਲਾ ਦਾਂਗੇ ਜੀ, ਠੀਕ ਹੈ ਜੀ। ਤੇ ਇਹਨਾਂ ਨੂੰ ਵੀ ਆਪਾਂ ਤਿਆਰ ਕਰ ਲੈਂਦੇ ਇਸ ਨੂੰ ਵੀ। ਲਓ ਜੀ, ਆਪਣੇ ਸੈਂਡਵਿਚ ਬਣ ਕੇ ਹੋ ਗਏ ਤਿਆਰ ਜੀ। ਤੇ ਇਹਨੂੰ ਵੀ ਆਪਾਂ ਬਣਾ ਲੈਂਦੇ ਹਾਂ ਜੀ। ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਆਇਲ। ਥੋੜ੍ਹਾ ਜਿਹਾ ਗਰੀਸ ਕਰਨਾ ਜੀ ਤਵੇ ਤੇ। ਲਓ ਜੀ, ਤੇ ਲਓ ਜੀ, ਇਹ ਤਰੀਕੇ ਨਾਲ ਜੇ ਆਲੂ ਬਚਦੇ ਆ ਜੀ ਤੇ ਆਪਣੇ ਘਰੇ ਕਈ ਵਾਰੀ ਘਰੇ ਬ੍ਰੈਡ ਪਏ ਹੁੰਦੇ ਆ ਜੀ, ਇਹ ਤਰੀਕੇ ਨਾਲ ਆਪਾਂ ਸੈਂਡਵਿਚ ਬਣਾ ਸਕਦੇ ਹਾਂ ਜੀ। ਤੇ ਤੇ ਹੁਣ ਬਣਾ ਲਾਂਗੇ ਜੀ ਆਪਾਂ ਨਾਲ ਹੀ ਚਾਹ ਜੀ। ਲਓ ਜੀ, ਆਪਣੇ ਸੈਂਡਵਿਚ ਬਣ ਕੇ ਹੋ ਗਏ ਸੈਂਡਵਿਚ ਬਣ ਕੇ ਹੋ ਗਏ ਤਿਆਰ ਜੀ। ਜੇ ਵੀਡੀਓ ਵਧੀਆ ਲੱਗੀ, ਲਾਇਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।